ਜਿਹੜੇ ਲੋਕ ਇਹ ਭਾਈ ਸਾਹਿਬ ਨੂੰ ਆਪਣੇ ਪੰਜਾਬ ਦੇ ਆਪਣੇ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਇਹੋ ਜਿਹੇ ਆਗੂ ਚਾਹੁੰਦੇ ਨੇ ਔਰ ਮੰਨ ਚੁੱਕੇ ਨੇ, ਔਰ ਜਿਹੜੇ ਜਿੰਨੀਆਂ ਵੀ ਸਰਕਾਰਾਂ ਵੀ ਮੰਨ ਚੁੱਕੀਆਂ ਨੇ ਵੀ ਉਹ ਪੰਜਾਬ ਦਾ ਆਗੂ, ਇਹਨਾਂ ਨੂੰ ਉਹਨਾਂ ਨੂੰ ਡਰ ਨਹੀਂ, ਡਰ ਇਹਨਾਂ ਦੀਆਂ ਕੁਰਸੀਆਂ ਨੂੰ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਇੱਕ ਉਹ ਬਹੁਤ ਹੀ ਸੂਝਵਾਨ ਤੇ ਗਿਆਨਵਾਨ ਇਨਸਾਨ ਆ, ਕਿਉਂਕਿ ਜੋ ਗੱਲ ਰੱਖਣੀ ਜਾਣਦਾ, ਲੋਕ ਉਹਨਾਂ ਦੀਆਂ ਗੱਲਾਂ 'ਤੇ ਇਤਬਾਰ ਕਰਦੇ ਆ। ਜਿਹੜੇ ਇਹਨਾਂ ਦੀ ਲੀਡਰਸ਼ਿਪ ਤੋਂ ਲੋਕ ਖਤਮ, ਇਹਨਾਂ ਦਾ ਇਤਬਾਰ ਖਤਮ ਹੋ
bhai amritpal Singh ਦੇ ਨਾਲ ਪਿਛਲੇ 3 ਸਾਲ ਤੋਂ ਹੋ ਰਿਹਾ ਹੈ, ਇਹ ਬਿਲਕੁਲ ਹੀ ਜੱਗੋਂ ਤੇਰਵੀਂ ਹੈ।
ਜੀ।
ਹਿੰਦੁਸਤਾਨ ਜੋ ਇੰਡੀਆ ਹੈ ਸਾਡਾ, ਜਿਹਨੂੰ ਅਸੀਂ ਭਾਰਤ ਵੀ ਕਹਿੰਦੇ ਹਾਂ, ਅਜੇ ਤੱਕ ਇਸ ਤਰ੍ਹਾਂ ਦਾ ਨਹੀਂ ਹੋਇਆ ਕਿ ਜਿਹਨੂੰ 3 ਸਾਲ ਵੀ ਕਿਸੇ ਨੂੰ NSA ਦੇ ਵਿੱਚ ਇੱਕ ਦਿਨ ਵੀ ਬਾਹਰ ਕੱਢਣ ਤੋਂ ਬਗੈਰ ਦੁਬਾਰਾ ਦੁਬਾਰਾ ਐਕਸਟੈਂਡ ਕੀਤੀ ਜਾਵੇ।
ਕਰਕੇ ਵੋਟਾਂ ਪਾਈਆਂ ਵੀ ਅਸੀਂ ਉਸੇ ਭਗਵੰਤ ਮਾਨ ਨੂੰ ਚੁਣੀਏ, ਭਗਵੰਤ ਮਾਨ ਲੋਕਾਂ ਦੀ ਗੱਲ ਸੁਣੂਗਾ। ਜਿੱਦਣ ਦਾ ਭਗਵੰਤ ਮਾਨ ਆ ਗਿਆ ਹੈ, ਇਹਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ।
ਸੋ ਅੱਜ ਜਿਹੜੇ ਇਹ ਹਾਲਾਤ ਨੇ, ਮੈਨੂੰ ਲੱਗਦਾ ਵੀ ਜਿਹੜੀਆਂ ਅੱਜ ਇਹ ਗੱਲਾਂ ਕਰਦੇ, ਇਹ ਜਿਹੜੀਆਂ ਇਹ ਜਿੰਨੇ ਵੀ ਤਾਨਾਸ਼ਾਹੀ ਲੋਕ ਨੇ, ਉਹ ਡਰ ਇਹਨਾਂ ਲੋਕਾਂ ਨੂੰ ਆਪਣੀਆਂ ਕੁਰਸੀਆਂ ਦਾ, ਨਾ ਕਿ ਕੋਈ ਪੰਜਾਬ ਦੇ ਲੋਕਾਂ ਨੂੰ ਹੈ।
ਇਹ ਤਾਂ ਇੱਕ ਬਹਾਨੇਬਾਜ਼ੀਆਂ ਨੇ, ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਉਹਨਾਂ ਨੂੰ ਜਿਹੜੀ ਪੈਰੋਲ ਦੇਣ ਤੋਂ ਆਉਣਾ ਉਹਨਾਂ ਨੇ ਦਿੱਲੀ ਹੈ, ਪੰਜਾਬ 'ਚ ਆਉਣਾ ਨਹੀਂ ਗਾ, ਤੇ ਦਿੱਲੀ 'ਚ ਆਉਣ ਨਾਲ ਤੇ ਉਦੋਂ ਹੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਫਿਰ ਵਾਪਸ ਲੈ ਜਾਣਾ।
ਤੇ ਉਹ ਕਹਿੰਦੇ ਉੱਥੇ ਜਿਹੜਾ ਕੁਝ ਬੋਲਣਾ ਸੰਸਦ ਦੇ ਵਿੱਚ ਉਹਦੇ ਨਾਲ ਅੱਗ ਲੱਗ ਜਾਣੀ। ਕੀ ਬੋਲਣਾ ਚਾਹੁੰਦੇ ਨੇ ਭਾਈ ਅਮ੍ਰਿਤਪਾਲ ਸਿੰਘ ਵੀ ਪੰਜਾਬ ਦੇ ਵਿੱਚ ਅੱਗ ਹੀ ਲੱਗ ਜਾਣੀ?
ਨਹੀਂ ਵੀਰ ਜੀ, ਉਹ ਵੀ ਨਹੀਂ ਹੁੰਦਾ ਗਾ ਸਾਰਾ ਕੁਝ। ਇਹ ਜਿਹੜੀਆਂ ਸਰਕਾਰਾਂ ਨੇ, ਇਹਨਾਂ ਨੇ ਜੋ ਕੁਝ ਬਾਹਰ ਵਿਖਾਉਣਾ ਹੈ, ਇਹਨਾਂ ਦੀ ਮਰਜ਼ੀ ਤੋਂ ਬਿਨਾਂ ਕੁਝ ਨਹੀਂ ਵਿਖਾਇਆ ਜਾਣਾ।
Bhai Amritpal Singh Khalsa, member parliament Khadur Sahib, ਤੇ ਇਹਨਾਂ ਦਿਨਾਂ ਦੇ ਵਿੱਚ ਸਭ ਤੋਂ ਵੱਧ ਚਰਚਾ ਇਸ ਗੱਲ ਨੂੰ ਲੈ ਕੇ ਹੋ ਰਹੀ ਹੈ ਕਿ ਸਰਦ ਰੁੱਤ ਦੇ ਸੈਸ਼ਨ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਜਾਣਾ ਚਾਹੁੰਦੇ ਨੇ, ਆਪਣੇ ਹਲਕੇ ਦੀਆਂ ਗੱਲਾਂ, ਆਪਣੇ ਹਲਕੇ ਦੀਆਂ ਮੰਗਾਂ, ਆਪਣੇ ਹਲਕੇ ਦੇ ਮੁੱਦੇ ਜਾ ਕੇ ਸੰਸਦ ਦੇ ਵਿੱਚ ਰੱਖਣਾ ਚਾਹੁੰਦੇ ਨੇ। ਪਰ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਤਰਕ ਦਿੱਤਾ ਜਾ ਰਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਬੋਲਾਂ ਦੇ ਨਾਲ, ਸਪੀਚ ਦੇ ਨਾਲ, ਭਾਸ਼ਣ ਦੇ ਨਾਲ ਪੰਜਾਬ ਦੇ ਵਿੱਚ ਅੱਗ ਲੱਗ ਸਕਦੀ ਹੈ। ਇਸੇ ਰੋਸ ਦੇ ਗੱਲ ਦੇ ਰੋਸ ਦੇ ਵਿੱਚ ਇਹ ਸੰਗਤ ਇਕੱਠੀ ਹੋਈ ਹੈ। ਵਾਰਸ ਪੰਜਾਬ ਦੇ akalidal ਦੇ ਲੋਕ ਹੈਗੇ ਨੇ ਜਾਂ ਹੋਰ ਪੰਜਾਬ ਔਰ ਪੰਥ ਨੂੰ ਪਿਆਰ ਕਰਨ ਵਾਲੇ ਲੋਕ ਹੈਗੇ ਨੇ। ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਰੇ ਕਿੱਦਾਂ ਦੇਖਦੇ ਨੇ ਇਹਨਾਂ ਬਿਆਨਾਂ ਨੂੰ, ਕੀ ਕੀ ਸੋਚਦੇ ਨੇ, ਕੀ ਸਮਝ ਰਹੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਨ, ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਰੂਆਤ ਇੱਥੋਂ ਹੀ ਕਰਾਂਗੇ ਜੀ, ਜਿਹੜਾ ਬਿਆਨ ਪੰਜਾਬ ਸਰਕਾਰ ਦਾ ਹੈ, ਕਹਿੰਦੇ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਬੋਲਾਂ ਦੇ ਨਾਲ ਅੱਗ ਲੱਗ ਸਕਦੀ ਹੈ, ਪੰਜ ਦਰਿਆਵਾਂ ਦੇ ਵਿੱਚ ਅੱਗ ਲੱਗ ਸਕਦੀ ਹੈ, ਉਸ ਬਿਆਨ ਨੂੰ ਕਿੱਦਾਂ ਦੇਖ ਰਹੇ?
ਬਹੁਤ ਜਿਹੜਾ ਬੇਤੁਕਾ ਬਿਆਨ ਹੈ ਜੀ, ਅਸੀਂ ਦੇਖ ਰਹੇ ਹਾਂ ਜੀ। ਅੱਜ ਇਹ ਭਾਈ ਅਮ੍ਰਿਤਪਾਲ ਸਿੰਘ ਦੇ ਵਿਰੁੱਧ ਨਹੀਂ, ਕਿਤੇ ਪੰਜਾਬ ਦੇ ਵਿਰੁੱਧ ਦੇ ਵਿੱਚ ਇਹ ਲੋਕ ਬੋਲ ਰਹੇ ਨੇ। ਮੈਂ ਗੱਲ ਕਰਨਾ ਚਾਹੁੰਦਾ ਵੀ ਪਹਿਲੋਂ ਤਾਂ ਜਿਹੜੇ ਅੱਜ ਗੱਲ ਕਹਿੰਦੇ ਪੰਜ ਦਰਿਆਵਾਂ ਦੀ ਤੁਸੀਂ ਗੱਲ ਕਹਿੰਦੇ ਹੋ, ਤੁਸੀਂ ਪਹਿਲੀ ਗੱਲ ਤਾਂ ਅੱਜ ਗੱਲ ਕਰਨਾ ਚਾਹੁੰਦਾ ਵੀ ਪੰਜ ਦਰਿਆ ਹੀ ਤੁਸੀਂ ਜਿਹੜੇ ਸਾਡੇ ਪੰਜਾਬ ਦੇ ਵਿੱਚ ਰਹਿਣ ਨਹੀਂ ਦਿੱਤੇ। ਠੀਕ ਹੈ ਜੀ, ਪਹਿਲਾਂ ਤਾਂ ਤੁਹਾਡੇ ਇਹੀ ਤੁਸੀਂ ਇਹ ਲੋਕ ਇਹਨਾਂ ਨੂੰ ਸਵਾਲ ਪੁੱਛਣ ਵੀ ਪੰਜ ਦਰਿਆਵਾਂ ਦੀ ਧਰਤੀ ਜਿਹਦੇ ਕਿਤੇ ਪੰਜਾਬ ਨੂੰ ਮੰਨਿਆ ਜਾਂਦਾ ਸੀ, ਤਾਂ ਉੱਥੇ ਆਪਾਂ ਗੱਲ ਕਰਦੇ ਹਾਂ ਤੇ ਕਿਤੇ ਨਾ ਕਿਤੇ ਸਾਡੇ ਪੰਜਾਬ ਦੀ ਵੰਡ ਕਰਕੇ ਸਾਨੂੰ ਉਸ ਗੱਲ ਤੋਂ ਵੀ ਤੋੜਿਆ ਗਿਆ। ਸੋ ਅੱਜ ਜਿਹੜੇ ਇਹ ਹਾਲਾਤ ਨੇ, ਮੈਨੂੰ ਲੱਗਦਾ ਵੀ ਜਿਹੜੀਆਂ ਅੱਜ ਇਹ ਗੱਲਾਂ ਕਰ ਰਹੇ, ਇਹ ਜਿਹੜੀਆਂ ਇਹ ਜਿੰਨੇ ਵੀ ਤਾਨਾਸ਼ਾਹੀ ਲੋਕ ਨੇ, ਉਹ ਡਰ ਇਹਨਾਂ ਲੋਕਾਂ ਨੂੰ ਆਪਣੀਆਂ ਕੁਰਸੀਆਂ ਦਾ, ਨਾ ਕਿ ਕੋਈ ਪੰਜਾਬ ਦੇ ਲੋਕਾਂ ਨੂੰ ਹੈ। ਮੈਂ ਤੇ ਗੱਲ ਕਰਨਾ ਚਾਹੁੰਦਾ ਵੀ ਜੇ ਜਿਨ੍ਹਾਂ ਲੋਕਾਂ ਨੂੰ ਡਰ ਹੈ, ਮੈਨੂੰ ਲੱਗਦਾ ਇਹਨਾਂ ਨੂੰ ਜੇਲ੍ਹ ਭੇਜ ਦੇਣਾ ਚਾਹੀਦਾ ਤੇ ਭਾਈ ਸਾਹਿਬ ਨੂੰ ਬਾਹਰ ਕਰ ਦੇਣਾ। ਲੋਕ ਤਾਂ ਇਹ ਮੰਗ ਕਰਦੇ ਨੇ ਵੀ ਜਿਹੜੇ ਲੋਕ ਨੇ ਜਿਹੜੇ ਅੱਜ ਇਹੋ ਜਿਹੇ ਅੱਜ ਵਤੀਰਾ ਕਰ ਰਹੇ ਨੇ, ਵੀ ਜੇ ਵੇਖੋ ਜੇਕਰ ਤੁਸੀਂ ਉਹਨਾਂ ਨੂੰ ਟਾਈਮ ਨਹੀਂ ਦੇਣਾ ਤਾਂ ਫਿਰ ਇਹਨਾਂ ਲੋਕਤੰਤਰ ਦੀ, ਜੇ ਤੁਸੀਂ ਕਹਿੰਦੇ ਵੀ ਲੋਕ ਲੋਕਤੰਤਰ ਦੇ ਵਿਰੁੱਧ ਚੱਲਦੇ ਆ, ਤੇ ਮੈਂ ਕਹਿੰਦਾ ਵੀ ਲੋਕਤੰਤਰ ਕਾਹਦਾ ਵੀ ਤੁਸੀਂ ਫਿਰ ਉਹਨਾਂ ਨੂੰ ਇਸ ਗੱਲ ਦਾ ਅਧਿਕਾਰ ਕਿਉਂ ਦਿੱਤਾ ਵੀ ਉਹ ਚੋਣ ਲੜ ਸਕਦੇ ਆ? ਜੇ ਆਪਾਂ ਉਹਨਾਂ ਨੂੰ ਬੋਲਣ ਦਾ ਟਾਈਮ ਨਹੀਂ ਦੇਣਾ ਤਾਂ ਮੈਨੂੰ ਲੱਗਦਾ ਵੀ ਇਹ ਜਿਹੜਾ ਕਾਨੂੰਨ ਬਣਾਇਆ ਹੀ ਕਿਉਂ ਗਿਆ? ਲੋਕ ਤਾਂ ਸਵਾਲ ਕਰਦੇ ਵੀ ਜੇ ਮੌਕਾ ਦਿੱਤਾ ਤੇ ਫਿਰ ਲੋਕਾਂ ਨੇ ਤਾਂ ਉਹਨਾਂ ਨੂੰ ਆਪਣਾ ਆਗੂ ਚੁਣਿਆ ਤੇ ਜੇ ਆਗੂ ਚੁਣਿਆ ਤੇ ਮੈਨੂੰ ਲੱਗਦਾ ਲੋਕ ਜਿਹੜੇ ਐਡੇ ਬਹੁਤ ਸਿਆਣੇ ਤੇ ਸੁਹਿਰਦ ਨੇ ਵੀ ਜੇ ਲੋਕਾਂ ਦੀ ਗੱਲ ਕੀਤੀ, ਅੱਜ ਜੇ ਅਸੀਂ ਗੱਲ ਕਰ ਰਹੇ ਹਾਂ ਤੇ ਮੈਨੂੰ ਲੱਗਦਾ ਅਸੀਂ ਆਪਣੇ ਪੰਜਾਬ ਦੇ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਸਾਨੂੰ ਇਹੋ ਜਿਹਾ ਆਗੂ ਚਾਹੀਦਾ, ਕਿਉਂਕਿ ਜੋ ਇੱਕ ਬਹੁਤ ਡੂੰਘੀ ਤੇ ਵੱਡੀ ਸੋਚ ਰੱਖਦਾ, ਜੋ ਪੰਜਾਬ ਦੇ ਇਕੱਲੇ ਮੁੱਦੇ ਨਹੀਂ ਦੱਸਦਾ ਔਰ ਉਹਨਾਂ ਦਾ ਹੱਲ ਵੀ ਦੱਸਦੇ ਨੇ ਵੀ ਸਾਨੂੰ ਇਸ ਤਰੀਕੇ ਨਾਲ ਅਸੀਂ ਅੱਗੇ ਵਧ ਸਕਦੇ ਹਾਂ।
ਜੀ,
ਸੋ ਲੋੜ ਹੈ ਅੱਜ ਸਾਨੂੰ ਇਹੋ ਜਿਹੇ ਆਗੂਆਂ ਦਾ, ਕਿਉਂਕਿ ਲੋਕ ਜਿਹੜੇ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਗੂ ਮੰਨ ਚੁੱਕੇ ਆ ਵੀ ਜੇ ਪੰਜਾਬ ਦਾ ਕੋਈ ਆਉਣ ਵਾਲੀ ਉਮੀਦ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ। ਇਸ ਕਰਕੇ ਜਿਹੜੇ ਲੋਕ ਨੇ, ਇਹ ਜਿਹੜੀਆਂ ਸਰਕਾਰਾਂ ਨੇ, ਉਹ ਇੱਕ ਪ੍ਰਾਪੋਗੰਡਾ ਕਰਕੇ ਸਾਨੂੰ ਜਿਹੜਾ ਨੈਗੇਟਿਵ ਕਰ ਰਹੀਆਂ ਨੇ। ਸ਼ਾਇਦ ਕਿਤੇ ਨਾ ਕਿਤੇ ਅਸੀਂ ਇਹ ਭਾਈ ਉਹਨਾਂ ਨੂੰ ਭਾਈ ਸਾਹਿਬ ਨੂੰ ਬਾਹਰ ਆਉਣ, ਕਿਉਂਕਿ ਲੋਕ ਜਿਹੜੇ ਕੱਲ੍ਹ ਨੂੰ ਸਾਡੀਆਂ ਕੁਰਸੀਆਂ ਜਾਂ ਆਉਣ ਵਾਲਾ ਆਗੂ ਇਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ।
ਤਰਨਤਾਰਨ ਸਾਹਿਬ ਦੀਆਂ ਚੋਣਾਂ ਦੇ ਵਿੱਚ ਇੱਕ ਮੁੱਦਾ ਬੜਾ ਅਹਿਮ ਰਿਹਾ, ਰਾਜਾ ਵੜਿੰਗ ਦੇ ਵੱਲੋਂ ਚਰਚਾ ਛੇੜ ਦਿੱਤੀ ਗਈ ਕਿ ਭਾਈ ਸਰਬਜੀਤ ਸਿੰਘ ਖਾਲਸਾ ਤਾਂ ਅੰਦਰ ਜਾ ਕੇ ਫਤਿਹ ਦੀ ਸਾਂਝ ਵੀ ਨਹੀਂ ਪਾਉਂਦੇ, ਤੇ ਰਾਜਾ ਵੜਿੰਗ ਵੀ ਮੈਂਬਰ ਪਾਰਲੀਮੈਂਟ ਨੇ, ਇਸੇ ਪੰਜਾਬ ਦੀ ਧਰਤੀ ਤੋਂ ਚੁਣ ਕੇ ਗਏ ਨੇ, ਪਰ ਅੱਜ ਇੱਕ ਮੈਂਬਰ ਪਾਰਲੀਮੈਂਟ ਸਾਡਾ ਆਉਣਾ ਚਾਹੁੰਦਾ ਹੈ ਸੰਸਦ ਦੇ ਵਿੱਚ, ਉਹਨੂੰ ਆਉਣ ਨਹੀਂ ਦਿੱਤਾ ਜਾ ਰਿਹਾ। ਕਿੱਦਾਂ ਇਸ ਗੱਲ ਨੂੰ ਕਿੱਦਾਂ ਦੇਖਦੇ ਹੋ?
ਗੱਲ ਇਹ ਜੀ ਤਾਂ ਲੋਕ ਇਹਦਾ ਇਹਨਾਂ ਲੋਕਾਂ ਨੂੰ ਪੁੱਛਣਾ ਚਾਹੀਦਾ ਵੀ ਦੇਖੋ ਜਿਹੜਾ ਜੇ ਇੱਕ ਬੰਨੇ ਤੁਸੀਂ ਬੋਲ ਰਹੇ ਹੋ ਵੀ ਉਹ ਇੱਕ ਨੁਮਾਇੰਦਾ ਤੇ ਉਹਨੂੰ ਅਸੀਂ ਉਹ ਬੋਲਦਾ ਨਹੀਂ ਜੀ, ਤੇ ਇੱਕ ਨੁਮਾਇੰਦਾ ਹੈ ਜਿਹੜਾ ਆਪਣਾ ਗੱਲ ਕਰਨਾ ਚਾਹੁੰਦਾ ਤੇ ਅਸੀਂ ਉਹਨੂੰ ਬੋਲਣ ਨਹੀਂ ਦੇ ਰਹੇ। ਇਹੀ ਗੱਲਾਂ ਦਾ ਸਾਡੇ ਪੰਜਾਬ ਦਾ ਦੁਖਾਂਤ ਹੈ ਵੀ ਅਸੀਂ ਕਿਹੜੀ ਲੀਡਰਸ਼ਿਪ ਚਾਹੁੰਦੇ ਆ। ਇਹੋ ਜਿਹੇ ਲੋਕ ਇੱਕ ਤੁਸੀਂ ਚੁਣੇ ਹੋ, ਤੁਸੀਂ ਆਪਦੇ ਰਾਈਟ ਮੰਗਦੇ ਹੋ, ਤੁਹਾਡੇ ਨਾਲ ਵਿਰੁੱਧ ਅੱਜ ਫਰਜ਼ ਤਾਂ ਬਣਦਾ ਵੀ ਜੇ ਤੁਸੀਂ ਲੋਕਤੰਤਰ ਨੂੰ ਮੰਨਦੇ ਹੋ ਤੇ ਹਰ ਪਾਰਟੀ ਜਿਹੜਾ ਇਸ ਗੱਲ ਤੇ ਬੋਲੇ ਵੀ ਠੀਕ, ਉਹਨਾਂ ਨੂੰ ਮੌਕਾ ਦੇਣਾ ਚਾਹੀਦਾ, ਕਿਉਂਕਿ ਜੇ ਤੁਸੀਂ ਇੱਕ ਡੈਮੋਕ੍ਰੇਸੀ ਨੂੰ ਮੰਨਦੇ ਹੋ ਤੇ ਜੇਕਰ ਤੁਸੀਂ ਵੀ ਜਦੋਂ ਤੁਸੀਂ ਭਾਈ ਸਾਹਿਬ ਨਾਲ ਹੋ ਰਿਹਾ ਤੁਸੀਂ ਚੁੱਪ ਰਹੇ ਹੋ, ਤੇ ਇਹਦਾ ਮਤਲਬ ਹਰ ਇੱਕ ਬੰਦਾ ਆਪਦੇ ਸਵਾਰਥ ਵਾਸਤੇ ਕਿਤੇ ਨਾ ਕਿਤੇ ਜਿਹੜੇ ਵਿਰੋਧੀ ਪਾਰਟੀ ਜਿੰਨੀਆਂ ਵੀ ਪਾਰਟੀਆਂ ਨੇ ਉਹ ਭਾਈ ਸਾਹਿਬ ਦੇ ਆਉਣ ਵਾਲੇ ਜਿਹੜਾ 2027 ਦੇ ਇਲੈਕਸ਼ਨ ਤੋਂ ਜਿਹੜੀਆਂ ਡਰ ਚੁੱਕੀਆਂ ਨੇ ਵੀ ਆਉਣ ਵਾਲਾ ਲੀਡਰ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਹੈ, ਲੋਕ ਜਿਹੜੇ ਕਿਤੇ ਨਾ ਕਿਤੇ ਸਾਡੀ ਵਾਰੀ ਸਾਨੂੰ ਪਤਾ ਹੋਣੀ ਨਹੀਂ, ਤਾਂ ਉਹ ਚਾਹੁੰਦੇ ਨੇ ਵੀ ਉਹ ਓਨਾ ਚਿਰ ਉਹ ਬੰਦ ਰਹਿਣ। ਤਾਂ ਮੈਂ ਕਹਿੰਦਾ ਵੀ ਜੇਕਰ ਅੱਜ ਜਿੰਨਾ ਵੀ ਤੁਸੀਂ ਜ਼ੁਲਮ ਤੇ ਤਸ਼ੱਦਦ ਕਰ ਰਹੇ ਹੋ ਇਹੋ ਜਿਹੇ ਕੰਮ ਕਰਕੇ, ਤਾਂ ਲੋਕ ਜਿਹੜੇ ਪੰਜਾਬ ਦੇ ਉਹ ਤੁਹਾਡੇ ਵਿਰੁੱਧ ਜਾਣਗੇ, ਤੁਹਾਡੇ ਨਾਲ ਸਹਿਮਤੀ ਨਹੀਂ ਦੇਣਗੇ। ਇਸ
ਭਾਈ ਅੰਮ੍ਰਿਤਪਾਲ ਸਿੰਘ ਨੂੰ ਬੰਦ ਰੱਖ ਕੇ ਰੋਕ ਲੈਣਗੇ 2027 ਦਾ ਜੇਕਰ ਡਰ ਹੈਗਾ, ਜੇ ਉਹਨਾਂ ਨੂੰ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਜੀ ਮਾਰ ਜੂ, ਤੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਬੰਦ ਰੱਖ ਕੇ ਇਸ ਤਰੀਕੇ ਦੇ ਨਾਲ ਲੋਕਾਂ ਦੇ ਵਹਿਣ ਨੂੰ ਰੋਕ ਲੈਣਗੇ। ਮੈਂ ਦੇਖ ਰਿਹਾ ਕਿ ਸਵੇਰ ਤੋਂ ਲੈ ਕੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਣੀ ਸ਼ੁਰੂ ਹੋ ਵੀ ਗਈ।
ਬਿਲਕੁਲ ਜੀ, ਨਹੀਂ ਰੋਕਿਆ ਜਾ ਸਕਦਾ। ਜੇਕਰ ਅੱਗੇ ਆਪਾਂ ਦੇਖਿਆ ਵੀ ਖਡੂਰ ਸਾਹਿਬ ਹਲਕੇ ਨੇ ਉਹਨਾਂ ਨੂੰ ਅੰਦਰ ਬੈਠਿਆਂ ਜਿਹੜਾ MP ਬਣਾਇਆ, ਤੇ ਫਿਰ ਮੈਨੂੰ ਲੱਗਦਾ ਵੀ 2027 ਦੇ ਵਿੱਚ ਵੀ ਜੇ ਇੱਦਾਂ ਕਰਨਗੇ ਤੇ ਫਿਰ ਕਿਤੇ ਬਖਸ਼ ਦੇਣਗੇ, ਫਿਰ ਤਾਂ ਉਦੋਂ ਵੱਡਾ ਜਿਹੜਾ ਇਹਨਾਂ ਨੂੰ ਫਤਵਾ ਜਿਹੜਾ ਭਾਈ ਸਾਹਿਬ ਨੂੰ ਦਿੱਤਾ ਜਾਵੇਗਾ ਵੀ ਇਹ ਲੋਕ ਯਾਦ ਕਰਨਗੇ ਤੇ ਪਛਤਾਉਣਗੇ ਵੀ ਅਸੀਂ ਗਲਤੀਆਂ ਕੀਤੀਆਂ ਨੇ। ਸੋ ਅੱਜ ਮੈਂ ਕਹਿੰਦਾ ਵੀ ਜੇਕਰ ਲੋਕੀ ਅੱਜ ਵੇਖੋ ਬਹੁਤ ਸਿਆਣੇ ਨੇ, ਇੱਥੇ ਕੋਈ ਕਿਸੇ ਨਾਲ ਨਿੱਜੀ ਗੱਲ ਨਹੀਂ। ਅੱਜ ਸਾਨੂੰ ਪੰਜਾਬ ਦੇ ਤੁਸੀਂ ਗੱਲ ਕਹਿ ਰਹੇ ਹੋ, ਜਿਹੜੀਆਂ ਇਹਨਾਂ ਨੇ ਅੱਜ ਸਟੇਟਮੈਂਟ ਦੇ ਰਹੇ ਆ ਵੀ ਪੰਜਾਬ ਦਾ ਮਾਹੌਲ ਖਰਾਬ ਹੋ ਰਹੇਗਾ, ਤਾਂ ਦੁੱਖ ਲੱਗਦਾ ਵੀ ਪੰਜਾਬ ਦਾ ਮਾਹੌਲ ਅੱਜ ਚੰਗਾ ਕਿੰਨਾ ਗਿਆ। ਦਿਨ ਦਿਹਾੜੇ ਜਿਹੜੇ ਐਨਕਾਊਂਟਰ ਹੋ ਰਹੇ ਆ, ਸਾਡੇ ਨੌਜਵਾਨ ਬੱਚੇ ਜਿਹੜੇ ਉਹ ਨਸ਼ੇ ਦੇ ਵਿੱਚ ਜਿਹੜੇ ਮਰ ਰਹੇ ਨੇ, ਦਿਨੋਂ ਦਿਨ ਕਤਲੋ ਗਾਰਤ ਸ਼ਰੇਆਮ। ਮੈਂ ਕਹਿੰਦਾ ਕੋਈ ਦਿਨ ਨਹੀਂ ਇਹੋ ਜਿਹਾ ਹੈਗਾ ਜਿਸ ਦਿਨ ਕੋਈ ਇੱਥੇ ਮਤਲਬ ਪੰਜਾਬ ਦੀ ਧਰਤੀ 'ਤੇ ਖੂਨ ਖਰਾਬਾ ਨਾ ਹੋਇਆ ਹੋਵੇ। ਜਿਹੜੇ ਸਾਡੇ ਵਪਾਰੀ ਵੀਰ ਨੇ ਉਹ ਦੁਕਾਨਦਾਰੀ ਕਰਨੀ ਤੋਂ ਔਖੇ ਹੋ ਗਏ, ਕਿਉਂਕਿ ਉਹਨਾਂ ਨੂੰ ਦਿਨ ਦਿਹਾੜੇ ਜਿਹੜੀਆਂ ਫਰੌਤੀਆਂ ਮੰਗੀਆਂ ਜਾ ਰਹੀਆਂ ਨੇ। ਜਿਹੜੇ ਕੋਈ ਵੀ ਬੰਦਾ ਜਿਹੜਾ ਕਾਰੋਬਾਰ ਕਰ ਰਿਹਾ, ਮੈਨੂੰ ਲੱਗਦਾ ਉਹ ਪੰਜਾਬ ਦੇ ਵਿੱਚ ਸੇਫ ਨਹੀਂ, ਉਹ ਕਿਤੇ ਆਪਣੇ ਆਪ ਸਿਕਿਉਰਟੀਆਂ ਲੈ ਕੇ ਨਾਲ ਆਪਦੇ ਜਿੱਥੇ ਕਿਤੇ ਆਪਦੇ ਨਾਲ ਨਿੱਜੀ ਸਿਕਿਉਰਟੀਆਂ ਲੈ ਕੇ ਚੱਲ ਰਹੇ ਨੇ। ਤਾਂ ਮੈਨੂੰ ਲੱਗਦਾ ਵੀ ਜਿਹੜੀਆਂ ਇਹ ਸਰਕਾਰ ਇਹ ਜਵਾਬ ਦੇਵੇ ਵੀ ਜੇਕਰ ਅੱਜ ਮਾਹੌਲ ਚੰਗਾ ਹੁੰਦਾ ਤਾਂ ਮੈਨੂੰ ਲੱਗਦਾ ਵੀ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਲੋਕਾਂ ਨੂੰ ਲੋੜ ਨਾ ਪੈਂਦੀ। ਕਿਉਂਕਿ ਲੋੜ ਕਿਉਂ ਪਈ? ਕਿਉਂਕਿ ਜਦੋਂ ਉਹਨਾਂ ਨੇ ਭਾਈ ਸਾਹਿਬ ਨੇ ਆ ਕੇ ਇੱਕ ਪੰਜਾਬ ਦੇ ਦਰਦ ਆ ਕੇ ਲੋਕਾਂ ਨੂੰ ਪੁੱਛਿਆ ਔਰ ਲੋਕਾਂ ਨੂੰ ਜਗਾਇਆ ਔਰ ਸਾਨੂੰ ਦੱਸਿਆ ਵੀ ਸਾਡੇ ਫਰਜ਼ ਕੀ ਨੇ, ਵੀ ਉੱਠੋ ਆਪਣੇ ਘਰਾਂ ਦੇ ਵਿੱਚੋਂ, ਅਸੀਂ ਆਪਣੇ ਇਸ ਸਮਾਜ ਵਾਸਤੇ ਇੱਕ ਧਰਮ ਵਾਸਤੇ ਲੜੀਏ, ਨਾ ਕਿ ਇਹਨਾਂ ਦੀਆਂ ਫ੍ਰੀ ਦੀਆਂ ਕਣਕਾਂ ਦੇ ਦਾਲਾਂ ਦੇ ਵਿੱਚ ਆ ਕੇ ਆਪਣੇ ਬੱਚਿਆਂ ਦਾ ਭਵਿੱਖ ਨਾ ਖਤਮ ਕਰੀਏ। ਸਾਨੂੰ ਗੁਰੂ ਸਾਹਿਬ ਨੇ ਕਿਰਤ ਕਰਨ ਦਾ ਅਭਿਆਸ ਦਿੱਤਾ ਵੀ ਜਿਹੜਾ ਸਿੱਖ ਉਹ ਕਿਰਤ ਕਰਕੇ ਛਕੇ, ਵੰਡ ਕੇ ਛਕੇ, ਪਰ ਸਾਨੂੰ ਤਾਂ ਇਹਨਾਂ ਨੇ ਮੰਗਣ ਵਾਲੇ ਬਣਾ ਤਾ ਯਾਰ। ਤਾਂ ਸਾਨੂੰ ਅੱਜ ਲੋੜ ਆ, ਸਾਨੂੰ ਅੱਜ ਜਿਹੜੇ ਭਾਈ ਸਾਹਿਬ ਨੇ ਮਿਹਣਾ ਮਾਰਿਆ ਆਪਣੇ ਨੌਜਵਾਨਾਂ ਨੂੰ ਵੀ ਕਿਹੜੀ ਮੌਤ ਮਰਨ ਡਏ ਹੋ, ਅੱਜ ਤੁਹਾਡਾ ਫਰਜ਼ ਬਣਦਾ ਅੱਜ ਪੰਜਾਬ ਦੇ ਜਿਹੜੇ ਹਾਣੀ ਬਣੋ, ਆ ਪੰਜਾਬ 'ਚ ਅੱਗੇ ਆ ਕੇ ਪੰਜਾਬ ਵਾਸਤੇ ਲੜੀਏ, ਨਹੀਂ ਤਾਂ ਦਿਨ ਬ ਦਿਨ ਅਸੀਂ ਕਿਤੇ ਨਾ ਕਿਤੇ ਘਾਟੇ ਨੂੰ ਜਾਵਾਂਗੇ। ਸੋ ਅੱਜ ਜਿਹੜੇ ਲੋਕ ਉਹ ਭਾਈ ਸਾਹਿਬ ਨੂੰ ਆਪਣੇ ਪੰਜਾਬ ਦੇ ਆਪਣੇ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਇਹੋ ਜਿਹੇ ਆਗੂ ਚਾਹੁੰਦੇ ਨੇ ਔਰ ਮੰਨ ਚੁੱਕੇ ਨੇ, ਔਰ ਜਿਹੜੇ ਜਿੰਨੀਆਂ ਵੀ ਸਰਕਾਰਾਂ ਵੀ ਮੰਨ ਚੁੱਕੀਆਂ ਨੇ ਵੀ ਉਹ ਪੰਜਾਬ ਦਾ ਆਗੂ, ਇਹਨਾਂ ਨੂੰ ਉਹਨਾਂ ਨੂੰ ਡਰ ਨਹੀਂ, ਡਰ ਇਹਨਾਂ ਦੀਆਂ ਕੁਰਸੀਆਂ ਨੂੰ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਇੱਕ ਉਹ ਬਹੁਤ ਹੀ ਸੂਝਵਾਨ ਤੇ ਗਿਆਨਵਾਨ ਇਨਸਾਨ ਆ, ਕਿਉਂਕਿ ਜੋ ਗੱਲ ਰੱਖਣੀ ਜਾਣਦਾ, ਲੋਕ ਉਹਨਾਂ ਦੀਆਂ ਗੱਲਾਂ 'ਤੇ ਇਤਬਾਰ ਕਰਦੇ ਆ। ਜਿਹੜੇ ਇਹਨਾਂ ਦੀ ਲੀਡਰਸ਼ਿਪ ਤੋਂ ਲੋਕ ਖਤਮ, ਇਹਨਾਂ ਦਾ ਇਤਬਾਰ ਖਤਮ ਹੋ ਚੁੱਕਾ ਹੈ। ਕਿਹਨੂੰ ਮੌਕਾ ਨਹੀਂ ਦਿੱਤਾ? ਸਰਦਾਰ ਜਸਵੀਰ ਸਿੰਘ ਜੀ ਇਹ ਸਵਾਲ ਕਰਨ, ਲੋਕਾਂ ਨੇ ਕਾਂਗਰਸ ਨੂੰ ਵੀ ਮੌਕਾ ਦਿੱਤਾ, akalidal ਨੂੰ ਵੀ ਮੌਕਾ ਦਿੱਤਾ, ਲੋਕਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਵੀ ਮੌਕਾ ਦਿੱਤਾ, ਪਰ ਇਹਨਾਂ ਨੇ ਇਹ ਝੂਠੇ ਤੇ ਇਹਨਾਂ ਵਿੱਚੋਂ ਕੱਖ ਨਹੀਂ ਨਿਕਲਿਆ। ਸੋ ਲੋਕੀ ਅੱਜ ਚਾਹੁੰਦੇ ਨੇ ਵੀ ਸਾਨੂੰ ਇੱਕ, ਕਿਉਂਕਿ ਦੇਖੋ ਇਹ ਜਾਇਦਾਦਾਂ ਇਹ ਕਾਰੋਬਾਰ ਕਰਾਂਗੇ ਕੀ, ਸਾਡੇ ਆਉਣ ਵਾਲਾ ਭਵਿੱਖ ਸਾਡੀ ਨੌਜਵਾਨ ਪੀੜ੍ਹੀ ਹੈ। ਨੌਜਵਾਨ ਪੀੜ੍ਹੀ ਹੈ ਤਾਂ ਆਸ ਹੋ ਕਿ ਕੋਈ ਸਾਡੀ ਵਿਦੇਸ਼ਾਂ 'ਚ ਜਾ ਰਹੀ ਹੈ, ਤੇ ਜਿਹੜੇ ਇੱਥੇ ਨੇ ਉਹ ਵਿਚਾਰੇ ਇਸ ਗੰਦੇ ਚੁਗਲ 'ਚ ਇੱਕ ਨਸ਼ੇ ਵਰਗੀਆਂ ਭਿਆਨਕ ਜਿਹੜੀਆਂ ਦਲਦਲ ਦੇ ਵਿੱਚ ਫਸ ਕੇ ਆਪਣਾ ਜੀਵਨ ਖਰਾਬ ਕਰ ਰਹੇ ਆ। ਸੋ ਅੱਜ ਲੋੜ ਆ ਸਾਨੂੰ ਇਕੱਠੇ ਹੋ ਕੇ, ਮੈਂ ਕਹਿੰਦਾ ਜਿੰਨੇ ਵੀ ਪੰਜਾਬ ਦੇ ਸੁਹਿਰਦ ਲੋਕ ਨੇ ਉਹ ਅੱਜ ਪਾਰਟੀ ਬਾਜੀ ਧੜੇਬੰਦੀ ਦੇ ਉੱਪਰ ਉੱਠ ਕੇ ਅੱਜ ਇੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ, ਤਾਂ ਜੋ ਅਸੀਂ ਤਾਂ ਹੀ ਅੱਗੇ ਵਧ ਸਕਦੇ, ਨਹੀਂ ਤਾਂ ਆਉਣ ਵਾਲਾ ਭਵਿੱਖ ਅਸੀਂ ਦੇਖ ਰਹੇ ਹਾਂ, ਕਿਉਂਕਿ ਅਸੀਂ ਹਰ ਇੱਕ ਇਨਸਾਨ ਜਦੋਂ ਆਪਾਂ ਇੱਕ ਬੈਠ ਕੇ ਸੋਚਦੇ ਤੇ ਬਹੁਤ ਪੰਜਾਬ ਵਾਸਤੇ ਇੱਕ ਅੱਗੇ ਆਉਣ ਵਾਲਾ ਸਮਾਂ ਕੋਈ ਚੰਗਾ ਨਹੀਂ। ਸੋ ਇਸ ਵਾਸਤੇ ਸਾਡਾ ਆਪਣਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਇੱਕ ਸੱਚ ਦਾ ਪਹਿਰਾ ਦਈਏ, ਅਸੀਂ ਇੱਕ ਜਿੱਥੇ ਭਾਈ ਸਾਹਿਬ ਦੀ ਜਿਹੜੀ ਸਪੋਰਟ ਕਰਕੇ ਇਹੋ ਜਿਹੇ ਆਗੂ ਜਿਹੜੇ ਆ ਪੰਜਾਬ ਦੀ ਅਗਵਾਈ ਕਰਨ, ਤਾਂ ਹੀ ਜਿਹੜਾ ਪੰਜਾਬ ਜਾਂ ਸਾਡੇ ਬੱਚਿਆਂ ਦਾ ਭਵਿੱਖ ਚੰਗਾ ਹੋ ਸਕਦਾ।
ਜੱਜ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਅਕਸਰ ਹੀ ਕਿਹਾ ਕਰਦੇ ਸੀ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਸਰਕਾਰਾਂ ਨਹੀਂ ਵੱਡੀਆਂ ਹੁੰਦੀਆਂ। ਅੱਜ ਖਡੂਰ ਸਾਹਿਬ ਦੇ ਲੋਕਾਂ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਤਾਇਆ ਆ, ਸੰਸਦ ਦੇ ਵਿੱਚ ਉਹਨਾਂ ਨੇ ਭੇਜਣਾ ਚਾਹਿਆ ਆ, ਪਰ ਸਰਕਾਰ ਰੋਕ ਕੇ ਬੈਠੀ ਹੈ। ਕਿ ਅੱਜ ਸਰਕਾਰਾਂ ਵੱਡੀਆਂ ਹੋ ਗਈਆਂ, ਲੋਕ ਨਿੱਕੇ ਹੋ ਗਏ ਲੋਕਤੰਤਰ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹ ਜੋ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਪਿਛਲੇ 3 ਸਾਲ ਤੋਂ ਹੋ ਰਿਹਾ ਹੈ ਇਹ ਬਿਲਕੁਲ ਹੀ ਜੱਗੋਂ ਤੇਰਵੀਂ ਹੈ।
ਜੀ, ਜੀ।
ਹਿੰਦੁਸਤਾਨ ਜੋ ਇੰਡੀਆ ਹੈ ਸਾਡਾ, ਜਿਹਨੂੰ ਅਸੀਂ ਭਾਰਤ ਵੀ ਕਹਿੰਦੇ ਹਾਂ, ਅਜੇ ਤੱਕ ਇਸ ਤਰ੍ਹਾਂ ਦਾ ਨਹੀਂ ਹੋਇਆ ਕਿ ਜਿਹਨੂੰ 3 ਸਾਲ ਵੀ ਕਿਸੇ ਨੂੰ NSA ਦੇ ਵਿੱਚ ਇੱਕ ਦਿਨ ਵੀ ਬਾਹਰ ਕੱਢਣ ਤੋਂ ਬਗੈਰ ਦੁਬਾਰਾ ਦੁਬਾਰਾ ਐਕਸਟੈਂਡ ਕੀਤੀ ਜਾਵੇ।
ਹੂੰ
ਤੋ ਇਹ ਲੋਕਤੰਤਰ ਦਾ ਤਾਂ ਸ਼ਰੇਆਮ ਘਾਣ ਹੈਗਾ।
ਜੀ।
ਜੋ ਪੰਜਾਬ ਸਰਕਾਰ ਸਟੈਂਡ ਲੈ ਰਹੀ ਹੈ ਹਾਈ ਕੋਰਟ ਦੇ ਵਿੱਚ, ਜਾਂ ਜੋ ਇਹਨਾਂ ਨੇ ਡਿਪਟੀ ਕਮਿਸ਼ਨਰ ਨੇ ਇੱਥੋਂ ਰਿਪੋਰਟ ਦਿੱਤੀ ਹੈ, ਕਿਉਂਕਿ ਇਹ ਤੇ ਤੋਤੇ ਤਰ੍ਹਾਂ ਲਿਖ ਕੇ ਦੇ ਦਿੰਦੀ ਹੈ, ਬਿਲਕੁਲ ਬੇਬੁਨਿਆਦ ਹੈ, ਕੋਈ ਉਹਨਾਂ ਦਾ ਬੇਸ ਨਹੀਂ ਹੈਗਾ। ਜੋ ਇਹ ਕਹਿ ਰਹੇ ਨੇ ਅੱਗ ਲੱਗ ਜਾਂਦੀ ਹੈ ਜਾਂ ਇਸ ਤਰ੍ਹਾਂ ਦਾ ਮਾਹੌਲ ਖਰਾਬ ਹੋ ਜਾਏਗਾ, ਮਾਹੌਲ ਤਾਂ ਇਹ ਖਰਾਬ ਕਰ ਰਹੀ ਹੈ ਪੰਜਾਬ ਸਰਕਾਰ। ਪਿਛਲੇ 3 ਸਾਲਾਂ ਤੋਂ ਕਿੰਨਾ ਮਾਹੌਲ ਖਰਾਬ ਹੋਇਆ, ਕੋਈ ਸੁਧਾਰ ਹੋਇਆ? ਦਿਨ ਬ ਦਿਨ ਫਿਰੌਤੀਆਂ ਵੀ ਵੱਧ ਰਹੀਆਂ, ਦਿਨ ਬ ਦਿਨ ਚਿੱਟੇ ਦਾ ਕੰਮ ਵੱਧ ਰਿਹਾ, ਦਿਨ ਬ ਦਿਨ ਸਾਰੇ ਕਿਲਿੰਗ ਹੋ ਰਹੀ ਹੈ, ਵੱਧ ਰਹੀ ਹੈਗੀ ਹੈ। ਉਹ ਤੋਂ ਅੰਦਰ ਬੈਠਾ ਹੈਗਾ।
ਹੂੰ
ਤੋ ਇਹ ਤਾਂ ਇਹਨਾਂ ਦੇ ਸਾਰੇ ਬਹਾਨੇ ਹੈਗੇ ਆ। ਸਗੋਂ ਇਸ ਤਰ੍ਹਾਂ ਦਾ ਸਟੈਂਡ ਲੈ ਕੇ ਤਾਂ ਇਹ ਤਾਂ ਹਿੰਦੂ, ਸਿੱਖ ਜਾਂ ਹੋਰ ਕਮਿਊਨਿਟੀਆਂ ਦੇ ਵਿੱਚ ਪਾੜ ਪਾ ਰਹੇ ਨੇ ਕਿ ਵੀ ਉਹ ਬਾਹਰ ਆ ਜਾਏਗਾ ਤਾਂ ਪਤਾ ਨਹੀਂ ਕੀ ਹੋ ਜਾਏਗਾ।
ਹੂੰ ਜੀ।
ਇਹ ਤਾਂ ਇਹਨਾਂ ਦੀ ਨੀਤ ਹੀ ਮਾੜੀ ਹੈਗੀ ਹੈ। ਇਸ ਕਰਕੇ ਇਹ ਜਿਹੜੀ ਗਵਰਨਮੈਂਟ ਹੈ, ਖਾਸ ਕਰਕੇ ਆਮ ਆਦਮੀ ਪਾਰਟੀ ਦੀ, ਕਿਉਂਕਿ ਇਹ ਚੱਲਦੀ ਹੈਗੀ ਦਿੱਲੀ ਤੋਂ, ਇਹਨਾਂ ਦਾ ਪੰਜਾਬ ਦੇ ਪ੍ਰਤੀ ਜਾਂ ਸਿੱਖਾਂ ਦੇ ਪ੍ਰਤੀ ਹਮੇਸ਼ਾ ਹੀ ਇਹ ਉਲਟ ਸੋਚ ਰੱਖੀ ਹੈਗੀ ਹੈ। ਇਸ ਕਰਕੇ ਇਹਨਾਂ ਤੋਂ ਕੋਈ ਉਮੀਦ ਨਹੀਂ ਰੱਖੀ ਜਾ ਸਕਦੀ।
ਹੂੰ ਬਿਲਕੁਲ ਬਿਲਕੁਲ, ਧੰਨਵਾਦ ਜੀ। ਭਾਈ ਸਾਹਿਬ, ਕਿੱਦਾਂ ਦੇਖਦੇ ਹੋ ਮੈਂਬਰ ਪਾਰਲੀਮੈਂਟ ਭਾਈ ਅਮ੍ਰਿਤਪਾਲ ਸਿੰਘ ਉਹ ਬਾਹਰ ਆਉਣਾ ਚਾਹੁੰਦੇ ਨੇ, ਖਡੂਰ ਸਾਹਿਬ ਤੋਂ ਤੁਸੀਂ ਵੋਟਰ ਹੈਗੇ ਹੋ, ਤੁਹਾਡੀਆਂ ਉਹ ਗੱਲਾਂ ਜਾ ਕੇ ਉੱਥੇ ਰੱਖਣੀਆਂ ਚਾਹੁੰਦੇ ਨੇ, ਪਰ ਸਰਕਾਰ ਨਹੀਂ ਇਜਾਜ਼ਤ ਦੇ ਰਹੀ, ਸਰਕਾਰ ਕਹਿ ਰਹੀ ਹੈ ਕਿ ਇਹਨਾਂ ਦੇ ਬੋਲਾਂ ਦੇ ਨਾਲ ਅੱਗ ਲੱਗ ਜਾਵੇਗੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ 'ਚ ਪਤਾ ਕੀ ਕਹਾਣੀ ਆ, ਇਹਨਾਂ ਨੂੰ ਰਾਤ ਨੂੰ ਜਦੋਂ ਸੌਂਦੇ ਨਾ ਉਦੋਂ ਵੀ ਬੁੜਕ ਬੁੜਕ ਕੇ ਉੱਠਦੇ ਨੇ ਵੀ ਭਾਈ ਅਮ੍ਰਿਤਪਾਲ ਕਿਤੇ ਆ ਨਾ ਜਾਵੇ।
ਸੁਪਨੇ ਚ ਆਉਂਦਾ।
ਸੁਪਨੇ ਦੇ ਵਿੱਚ ਵੀ ਆਉਂਦੇ ਇਹਨਾਂ ਨੂੰ। ਉਹ ਜਿਵੇਂ ਆਂਹਦੇ ਨਾ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਸੁਪਨੇ ਦੇ ਵਿੱਚ ਵੀ ਇਹਨਾਂ ਨੂੰ ਆਣ ਆਣ ਕੇ ਵੀ ਡਰਾਉਂਦਾ ਸੀ ਸਾਨੂੰ, ਉਹ ਤਰ੍ਹਾਂ ਇਹਨਾਂ ਨੂੰ ਸੁਪਨੇ ਦੇ ਵਿੱਚ ਵੀ ਆਣ ਆਣ ਕੇ ਭਾਈ ਅਮ੍ਰਿਤਪਾਲ ਉੱਥੋਂ ਡਰਾਉਣ ਡਿਆ ਵੀ ਭਾਈ ਅਮ੍ਰਿਤਪਾਲ ਇੱਥੋਂ ਸੈਂਕੜੇ ਕਿਲੋਮੀਟਰ 'ਤੇ ਬੈਠਾ ਹੈ, ਪਰ ਪੰਜਾਬ ਦੇ ਵਿੱਚ ਅੱਜ ਜਿਹੜੀ ਗੱਲ ਹੈ ਕੋਨੇ ਕੋਨੇ 'ਤੇ ਜਿਹੜੀ ਪੰਜਾਬ ਦੇ ਵਿੱਚ ਨੌਜਵਾਨਾਂ ਵਿੱਚ ਗੱਲ ਜਿਹੜੀ ਭਰੀ ਹੋਵੇ ਭਾਈ ਅਮ੍ਰਿਤਪਾਲ ਸਿੰਘ ਬਾਰੇ ਆ।
ਜੀ।
ਪੰਜਾਬ ਦੀ ਆਵਾਜ਼ ਚੁੱਕਣੀ ਚਾਹੁੰਦੇ ਨੇ। ਖਡੂਰ ਸਾਹਿਬ ਹਲਕੇ ਦੇ ਜਿਹੜੇ ਵੋਟਰ ਨੇ, ਉਹਨਾਂ ਨੂੰ ਇਹਨਾਂ ਨੇ ਵਾਂਝਾ ਕਰ ਦਿੱਤਾ ਹੈ ਵੀ ਜਿਨ੍ਹਾਂ ਨੇ ਵੋਟਾਂ ਆਸ ਉਮੀਦ ਨਾਲ ਪਾਈਆਂ ਸੀ, ਉਹਨਾਂ ਨੂੰ ਇਹਨਾਂ ਨੇ ਵਾਂਝਾ ਕਰ ਦਿੱਤਾ ਵੀ ਉਹਨਾਂ ਦੀ ਕੋਈ ਗੱਲ ਹੱਕ ਚੁੱਕਣ ਵਾਸਤੇ ਵੀ ਕੋਈ ਪਾਰਲੀਮੈਂਟ ਦਾ ਮੈਂਬਰ ਜਿਹੜਾ ਚੁਣਿਆ ਉਹ ਆ ਨਾ ਸਕੇ। ਕਿਉਂ ਅੱਜ ਜਿਹੜਾ ਸਿਸਟਮ ਜਿਹੜਾ ਇਹਨਾਂ ਨੇ ਬਿਲਕੁਲ ਇਹਨਾਂ ਦਾ ਸਰਕਾਰਾਂ ਦਾ ਫੇਲ ਹੋ ਚੁੱਕਾ ਹੈ। ਪਹਿਲਾਂ akalidal ਜਿਹੜਾ ਉਹ ਬਣਿਆ ਫਿਰਦਾ, ਉਹਨੇ ਨੇ ਸਾਰਾ ਘਾਣ ਕਰਤਾ ਸਿੱਖੀ ਦਾ। ਬਾਅਦ ਵਿੱਚ ਇਹਦੇ ਤੱਕ ਲੋਕਾਂ ਨੂੰ ਆਸਾਂ ਉਮੀਦਾਂ ਸੀ, ਲੋਕਾਂ ਨੇ ਭੱਜ ਭੱਜ ਕੇ ਵੋਟਾਂ ਪਾਈਆਂ ਵੀ ਅਸੀਂ ਭਗਵੰਤ ਮਾਨ ਨੂੰ ਚੁਣੀਏ, ਭਗਵੰਤ ਮਾਨ ਲੋਕਾਂ ਦੀ ਗੱਲ ਸੁਣੂਗਾ। ਜਿੱਦਣ ਦਾ ਭਗਵੰਤ ਮਾਨ ਆ ਗਿਆ ਹੈ, ਇਹਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਹੈ। ਨੌਜਵਾਨਾਂ ਦੇ ਵਿੱਚ ਦਿਨੋਂ ਤੋਂ ਦਿਨ ਵੇਖੋ ਤੁਸੀਂ ਕਿੰਨੇ ਦਿਹਾੜੀ ਦੇ ਦੋ ਦੋ ਚਾਰ ਚਾਰ ਐਨਕਾਊਂਟਰ ਹੋ ਰਹੇ ਨੇ, ਬੰਦੇ ਮਰ ਰਹੇ ਨੇ ਥਾਂ ਥਾਂ 'ਤੇ, ਪਰ ਇਹਨੂੰ ਭੋਰਾ ਵੀ ਨਹੀਂ ਲੱਜ ਸ਼ਰਮ ਹੈਗੀ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ। ਜਿਵੇਂ ਇਹ ਆਂਦਾ ਨਾ ਵੀ ਅੱਜ ਜੇ bhai amritpal Singh ਇੱਥੇ ਪੰਜਾਬ 'ਚ ਆ ਜਾਏਗਾ, ਚਾਹੇ ਕੋਈ ਉੱਥੇ ਪਾਰਲੀਮੈਂਟ ਦੇ ਵਿੱਚ ਇਹ ਕੋਈ ਆਵਾਜ਼ ਦਊਗਾ ਤੇ ਵੀ ਪੰਜਾਬ ਨੂੰ ਅੱਗ ਲੱਗ ਜਾਵੇਗੀ। ਅੱਗ ਤਾਂ ਇਹਨਾਂ ਨੂੰ ਵੈਸੇ ਲੱਗੀ ਪਈ ਆ, ਅੱਗ ਤਾਂ ਇਹਨਾਂ ਨੂੰ ਲੱਗੀ ਪਈ ਆ। ਅੱਜ ਜੋ ਵੀ ਵੋਟਰ ਸਪੋਰਟਰ ਪੰਜਾਬ ਦੇ ਕੋਨੇ-ਕੋਨੇ ਤੋਂ ਵੀ ਮੈਂ ਇਹ ਗੱਲ ਸੋਚਦਾ ਪਿਆ ਵੀ bhai amritpal Singh ਇੱਕੋ ਲੀਡਰ ਮੰਨ ਚੁੱਕੇ ਨੇ ਨੌਜਵਾਨ ਵੀ ਸਾਡਾ bhai amritpal Singh ਲੀਡਰ ਆ, ਹੋਰ ਨਹੀਂ ਕੋਈ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਕਿੱਦਾਂ ਦੇਖਦੇ ਹੋ, ਮੈਂਬਰ ਪਾਰਲੀਮੈਂਟ ਦੇ ਕੋਲ ਲਗਭਗ 5 ਕਰੋੜ ਰੁਪਈਆ ਆਉਂਦਾ ਹੈ ਜਿਹੜਾ ਮੈਂਬਰ ਪਾਰਲੀਮੈਂਟ ਦੇ ਵੱਲੋਂ ਹਲਕੇ ਦੇ ਵਿੱਚ ਵੰਡਿਆ ਜਾਂਦਾ। 2 ਸਾਲ ਹੋ ਗਏ, 10 ਕਰੋੜ ਰੁਪਈਆ ਹੁਣ ਤੱਕ ਖਡੂਰ ਸਾਹਿਬ ਦੇ ਲੋਕ ਵਾਂਝੇ ਰਹਿ ਗਏ ਨੇ, ਪਰ ਸਰਕਾਰ ਅੱਗੇ ਵੀ ਮੈਂਬਰ ਪਾਰਲੀਮੈਂਟ ਨੂੰ ਰੋਕ ਕੇ ਰੱਖਣਾ ਚਾਹੁੰਦੀ ਹੈ। ਦੂਜੇ ਬੰਨੇ ਤੁਹਾਡੇ ਮੈਂਬਰ ਪਾਰਲੀਮੈਂਟ ਸਰਦਾਰ ਸਰਬਜੀਤ ਸਿੰਘ ਖਾਲਸਾ ਨੇ, ਉਹਨਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਪਿਛਲੇ ਦਿਨੀ ਟੈਂਕੀਆਂ ਜਾਂ ਹੋਰ ਬਹੁਤ ਸਾਰੇ ਜਿਹੜੇ ਕਾਰਜ ਆ ਉਹ ਕੀਤੇ ਜਾ ਰਹੇ ਆ, ਪਰ ਖਡੂਰ ਸਾਹਿਬ ਦੇ ਵੋਟਰਾਂ ਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਵਾਂਝੇ ਰੱਖਣਾ ਚਾਹੁੰਦੀ ਹੈ ਸਰਕਾਰ। ਕਿੱਦਾਂ ਦੇਖ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਵੀਰ ਵੀਰ ਜੀ, ਜੇਕਰ ਦੇਖੋ ਸਾਡੇ ਸਰਬਜੀਤ ਸਿੰਘ ਖਾਲਸਾ ਜੀ ਫਰੀਦਕੋਟ ਤੋਂ MP ਬਣੇ ਆ ਤੇ ਉਹ ਬਹੁਤ ਕੰਮ ਕਰ ਰਹੇ ਨੇ। ਤਕਰੀਬਨ ਉਹਨਾਂ ਨੇ ਥੋੜ੍ਹੇ ਦਿਨ ਹੋ ਗਏ ਉੱਧਰ ਵੀ ਦੱਸਿਆ ਵੀ 10 ਦਾ 10 ਕਰੋੜ ਹੀ ਮੈਂ ਜਿਹੜਾ ਹੈ ਉਹ ਵੰਡ ਚੁੱਕਿਆ। ਤੇ ਹੁਣ ਤਾਂ ਅਗਲੇ ਬੰਨੇ ਮਾਰਚ ਦੇ ਵਿੱਚ ਫੇਰ ਆ ਜਾਣਾ। ਤੇ ਤੁਸੀਂ 15 ਲੱਖ ਹੀ 15 ਕਰੋੜ ਹੀ ਗਿਣੋ, 15 ਕਰੋੜ ਦਾ ਜਿਹੜਾ ਨਾ ਉਹ ਨੁਕਸਾਨ ਹੱਕ ਜਿਹੜਾ ਖਡੂਰ ਸਾਹਿਬ ਵਾਲੀ ਸੰਗਤਾਂ ਦਾ ਮਾਰਿਆ ਗਿਆ। ਇਹ ਤਾਂ ਇੱਕ ਬਹਾਨੇਬਾਜ਼ੀਆਂ ਨੇ, ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਉਹਨਾਂ ਨੂੰ ਜਿਹੜੀ ਪੈਰੋਲ ਦੇਣ ਤੋਂ ਆਉਣਾ ਉਹਨਾਂ ਨੇ ਦਿੱਲੀ ਹੈ, ਪੰਜਾਬ 'ਚ ਆਉਣਾ ਨਹੀਂ ਗਾ, ਤੇ ਦਿੱਲੀ 'ਚ ਆਉਣ ਨਾਲ ਤੇ ਉਦੋਂ ਹੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਫਿਰ ਵਾਪਸ ਲੈ ਜਾਣਾ।
ਤੇ ਉਹ ਕਹਿੰਦੇ ਉੱਥੇ ਜਿਹੜਾ ਕੁਝ ਬੋਲਣਾ ਸੰਸਦ ਦੇ ਵਿੱਚ ਉਹਦੇ ਨਾਲ ਅੱਗ ਲੱਗ ਜਾਣੀ। ਕੀ ਬੋਲਣਾ ਚਾਹੁੰਦੇ ਨੇ bhai amritpal Singh ਵੀ ਪੰਜਾਬ ਦੇ ਵਿੱਚ ਅੱਗ ਹੀ ਲੱਗ ਜਾਣੀ?
ਵੀਰ ਜੀ, ਉਹ ਵੀ ਨਹੀਂ ਹੁੰਦਾ ਗਾ ਸਾਰਾ ਕੁਝ। ਇਹ ਜਿਹੜੀਆਂ ਸਰਕਾਰਾਂ ਨੇ, ਇਹਨਾਂ ਨੇ ਜੋ ਕੁਝ ਬਾਹਰ ਵਿਖਾਉਣਾ ਹੈ, ਇਹਨਾਂ ਦੀ ਮਰਜ਼ੀ ਤੋਂ ਬਿਨਾਂ ਕੁਝ ਨਹੀਂ ਵਿਖਾਇਆ ਜਾਣਾ। ਜੇ ਉਹ ਬੋਲਣਗੇ ਵੀ ਕਈ ਚੀਜ਼ਾਂ ਇਹਦੀਆਂ ਜਿਹੜੀਆਂ ਨੇ ਇਹਨਾਂ ਨੇ ਉਹ ਜੇ ਉਹ ਕੋਈ ਉਹ ਜਿਹਾ ਬਿਆਨ ਦੇਣਗੇ ਜਿਹੜਾ ਇਹਨਾਂ ਦੇ ਕੰਮ ਆਉਣ ਵਾਲੀ ਚੀਜ਼ ਉਹਨੂੰ ਬਾਹਰ ਕੱਢਣਗੇ, ਦੂਜੀ ਚੀਜ਼ ਨੂੰ ਉਹ ਸਾਇਲੈਂਟ ਕਰ ਲੈਣਗੇ। ਇਹ ਤਾਂ ਐਵੇਂ ਬਹਾਨੇਬਾਜ਼ੀਆਂ ਨੇ। ਮੈਂ ਨਹੀਂ ਸਮਝਦਾ ਗਾ ਵੀ ਕੋਈ ਉਹਨਾਂ ਦੇ ਇਹ ਕੰਮ ਕਰਨ ਨਾਲ ਸਗੋਂ ਸਾਨੂੰ ਦੱਸਦਾ ਪਿਆ ਵੀ ਸਾਡੀ ਸਿੱਖ ਕੌਮ ਦੇ ਵਿੱਚ ਐਡਾ ਵੱਡਾ ਨਿਗਾਰ ਆਇਆ ਸੀ, ਯਾਨੀ ਕਿ ਬਹੁਤ ਵੱਡਾ ਉਭਾਰ ਆਇਆ ਸੀ, ਜਿਹਦੇ ਨਾਲ ਸਾਡੇ ਨੌਜਵਾਨਾਂ ਨੇ ਨਸ਼ਾ ਛੱਡ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਚੱਲਣ ਦਾ ਇੱਕ ਮਨ ਬਣਾ ਲਿਆ ਸੀ। ਉਸ ਤੋਂ ਬਾਅਦ ਦੇ ਵਿੱਚ ਹੁਣ akalidal waris Punjab ਦੀ ਜਿਹੜੀ ਟੀਮ ਆ, ਉਹ ਪਾਰਟੀ ਆ, ਬਹੁਤ ਉਪਰਾਲੇ ਕਰ ਰਹੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਸਾਡਾ ਜਿਹੜਾ ਲੀਡਰ ਆ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹ ਬਾਹਰ ਆਉਣ। ਅੱਜ ਵੀ ਦੇਖੋ ਤੁਸੀਂ ਕਿੰਨੀ ਕਿੰਨੀ ਵੱਡੀ ਸੰਗਤ ਜਿਹੜੀ ਆ ਉਹ ਇਸ ਰੋਸ ਮੁਜ਼ਾਹਰੇ ਦੇ ਵਿੱਚ ਜਿਹੜਾ DC ਦਫ਼ਤਰ ਦੇ ਵਿੱਚ ਲਾਇਆ ਜਾ ਰਿਹਾ ਉਹਦੇ ਵਿੱਚ ਆਈ ਹੈ। ਪਰ ਇਹ ਜੇਕਰ ਇਹ ਸਰਕਾਰਾਂ ਨੂੰ ਇਸ ਚੀਜ਼ ਤੋਂ ਡਰ ਲੱਗਦਾ ਹੈ ਵੀ ਜੇਕਰ ਉਹ ਬਾਹਰ ਆ ਗਿਆ ਤੇ ਸਾਡਾ ਜਿਹੜਾ ਏ ਉਹ ਸਾਰੇ ਚਿੱਠੇ ਵੀ ਖੋਲ੍ਹੇਗਾ ਤੇ ਉਹਦੇ ਨਾਲ ਸੰਗਤਾਂ ਵੀ ਚੱਲ ਪੈਣੀਆਂ ਨੇ। ਤੇ ਭਗਵੰਤ ਮਾਨ ਨੂੰ ਖਾਸ ਕਰਕੇ ਇਸ ਚੀਜ਼ ਦਾ ਬਹੁਤ ਵੱਡਾ ਡਰ ਆ ਵੀ ਮੇਰੀ ਜਿਹੜੀ ਸਰਕਾਰ ਆ, ਆਹ ਜਿਹੜੀ ਸਰਕਾਰ ਆ, ਇਹਦੀਆਂ ਵੀ ਜਿਹੜੀਆਂ ਉਣਤਾਈਆਂ ਨੇ ਉਹਨੇ ਬੜੀਆਂ ਡਿਟੇਲ ਨਾਲ ਦੁਨੀਆ ਦੇ ਅੱਗੇ ਰੱਖਣੀਆਂ।
ਅੱਜ ਤੱਕ ਸੁਣਿਆ ਨਹੀਂ ਵੀ ਕਿਸੇ ਬੰਦੇ ਦੇ ਬੋਲਣ ਦੇ ਨਾਲ ਅੱਗ ਲੱਗਦੀ ਹੋਵੇ। ਬਾਬੇ ਦੀ ਬਾਣੀ ਜ਼ਰੂਰ ਕਹਿੰਦੀ ਹੈ ਜੇ ਕੋਈ ਬੋਲੇ ਸੱਚ ਕੂੜਾ ਚੱਲ ਜਾਵੇ। ਉਹ ਕਿਤੇ ਇਹ ਕੂੜਿਆਂ ਨੂੰ ਇਹ ਤਾਂ ਨਹੀਂ ਡਰ ਪਿਆ ਹੋਇਆ ਕਿ ਉੱਥੇ ਸੱਚ ਬੋਲਣਾ ਭਾਈ ਅੰਮ੍ਰਿਤਪਾਲ ਸਿੰਘ ਨੇ?
ਬਸ ਇਹੀ ਆ ਜਸਵੀਰ ਸਿੰਘ ਜੀ ਵੀ ਜੇ ਉਹਨੇ ਸੱਚ ਬੋਲਣਾ, ਜਿਹੜਾ ਸੱਚ ਆ ਉਹ ਤਾਂ ਵੇਖੋ ਜੀ ਝੂਠਿਆਂ ਨੂੰ ਜਿਹੜਾ ਏ ਉਹ ਅੱਗ ਵਾਂਗੂ ਲੱਗਦਾ ਵੀ ਇਹ ਅੱਗ ਉਹਨੂੰ ਹੀ ਕਹਿ ਰਹੇ ਨੇ ਵੀ ਅੱਗ ਲਾਏਗਾ, ਵੀ ਸਾਡੇ ਜਿਹੜੀ ਇਹ ਝੂਠ ਆ ਉਹਦੇ ਪੁਲੰਦੇ ਖੋਲ੍ਹੇਗਾ। ਸੰਗਤ ਨੇ ਉਹਨੂੰ ਸੁਣਨਾ ਹੈ। ਸੰਗਤ ਅੱਜ ਉਹਨੂੰ ਆਪਦਾ ਲੀਡਰ ਮੰਨ ਚੁੱਕੀ ਹੈ ਸਾਰੇ ਪੰਜਾਬ ਦੀ, ਕਿਉਂਕਿ ਜੇ ਉਹ ਬਾਹਰ ਆਉਂਦਾ ਹੈ ਤੇ ਇੱਥੇ ਕੋਈ ਵੀ akalidal ਨਹੀਂ ਰਹਿਣਾਗਾ। ਜਿਹੜਾ akalidal ਬਾਦਲ ਵਰਗੇ ਆ ਜਾਂ ਕੋਈ ਹੋਰ ਵੀ ਕਈ ਜਿਹੜੇ ਨੇ ਉਹ ਠੇਕੇਦਾਰ ਸਮਝਦੇ ਆਪਣੇ ਨੂੰ, ਸਾਡੀ ਸਰਕਾਰ ਹੀ ਆ ਗਈ ਹੈ। ਇਹ ਕੋਈ ਵੀ ਜਿਹੜੀ ਆ ਜਦੋਂ ਅੰਮ੍ਰਿਤਪਾਲ ਨੂੰ ਬਾਹਰ ਜੇ ਉਹਨਾਂ ਨੂੰ ਐਂ ਲੱਗਦਾ ਏ ਵੀ ਉਹ ਇਨਸਾਨ ਜਿਹੜਾ ਏ ਉਹ ਨੁਕਸਾਨ ਕਰੇਗਾ, ਇੱਕ ਵਾਰੀ ਨੂੰ ਕੱਢ ਕੇ ਤਾਂ ਦੇਖਣ, ਫਿਰ ਫੜ ਲੈਣਗੇ। ਜੇ ਉਹ ਨੁਕਸਾਨ ਕਰਦਾ ਦਿਸੂਗਾ ਤਾਂ ਫਿਰ ਦੁਬਾਰਾ ਇਹਨਾਂ ਤੋਂ ਕੀ ਵੇਰਿਆ ਆ। ਜੇ ਅੱਜ ਇੰਨੀ ਵੱਡੀ ਵੇਖੋ ਸ਼ਾਂਤਮਈ ਤਰੀਕੇ ਨਾਲ ਕਰਨਾ ਤੇ ਏਡੀ ਵੱਡੀ ਫੋਰਸ ਲਾਈ ਹੋਈ ਆ, ਕਿ ਆਪਾਂ ਉਹਨਾਂ ਤੋਂ ਬਾਹਰੇ ਹੋ ਕੇ ਕੋਈ ਕਦਮ ਚੱਕ ਸਕਦੇ ਆ? ਏਡੀ ਵੱਡੀ ਸੰਗਤ ਜਿਹੜੀ ਆ ਉਹਦੇ ਨਾਲ ਉਦੋਂ ਵੱਧ ਇਹਨਾਂ ਨੇ ਪੁਲਿਸ ਲਾਤੀ ਏ। ਇਹ ਤਾਂ ਗੱਲਾਂ ਹੀ ਨੇ ਵੀ ਜੇ ਇਹਨਾਂ ਨੇ ਪੰਜਾਬ ਦੇ ਹਾਲਾਤ ਜਿਹੜੇ ਨੇ, ਜਿਵੇਂ ਗੈਂਗਸਟਰ ਮਾਰ ਰਹੇ ਨੇ ਜਾਂ ਲੁੱਟਾਂ ਖੋਹਾਂ ਹੋ ਰਹੀਆਂ ਨੇ, ਇਹ ਵੇਖੋ ਇਹ ਪੰਜਾਬ ਦੇ ਵਿੱਚ ਅੱਗੇ ਅੱਗ ਨਹੀਂ ਲੱਗੀ ਹੋਈ। ਫਿਰ ਜੇ ਆਪਾਂ ਅੱਗ ਦੀ ਗੱਲ ਕਰੀਏ ਤਾਂ ਬਹੁਤ ਵੱਡੀ ਇਸ ਚੀਜ਼ ਦੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਘਾਟਾ ਪੈ ਰਿਹਾ। ਕੋਈ ਜ਼ਿੰਮੇਵਾਰ ਬੰਦੇ ਨੇ ਜਿਹੜੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਦੁਕਾਨਾਂ ਦੇ ਬੈਠਿਆਂ ਨੂੰ ਗੋਲੀਆਂ ਮਾਰ ਕੇ ਖਤਮ ਕੀਤਾ ਜਾ ਰਿਹਾ ਹੈ, ਉਹਨਾਂ ਦੇ ਪਰਿਵਾਰਾਂ ਨੂੰ ਕੌਣ ਸੰਭਾਲੇਗਾ? ਜੇ ਇਹਨਾਂ ਨੂੰ ਇਹ ਲੱਗਦਾ ਹੈ ਤਾਂ ਉਸ ਚੀਜ਼ 'ਤੇ ਵੀ ਕੰਟਰੋਲ ਕਰਨਾ।
ਲੱਗਦਾ ਹੁਣ ਜਿਸ ਹਿਸਾਬ ਤੇ ਪੁਲਿਸ ਲੱਗੀ ਹੋਈ ਹੈ, ਲੱਗਦਾ ਜਾਣ ਤੋਂ ਵੀ ਰੋਕਣਗੇ, ਉੱਥੇ ਜਾਣ ਨਹੀਂ ਦੇਣਗੇ ਜਿੱਥੇ ਤੁਸੀਂ ਜਾਣਾ ਚਾਹੁੰਦੇ।
ਇਹ ਲੱਗਦਾ ਤਾਂ ਇਹੀ ਹੈ ਜੀ ਵੀ ਜਿਵੇਂ ਮੰਨ ਲਓ ਜਿੰਨੀ ਜ਼ਿਆਦਾ ਪੁਲਿਸ ਹੈ ਇੰਨੀ ਕਦੀ ਦੇਖੀ ਨਹੀਂ, ਜਦੋਂ ਆਪਾਂ ਅੱਗੇ ਵੀ ਪ੍ਰੋਟੈਕਟ ਕਰਦੇ ਹੀ ਰਹੇ ਹਾਂ, ਇੰਨੀ ਪੁਲਿਸ ਨਹੀਂ ਦੇਖੀ। ਹੁਣ ਅੱਜ ਤਾਂ ਬਹੁਤ ਜ਼ਿਆਦਾ ਆ, ਹੋ ਸਕਦਾ ਹੈ ਕੋਈ ਨਾ ਕੋਈ ਵੀ ਇਹਨਾਂ ਦੀ ਮਨਸ਼ਾ ਹੋਵੇ ਵੀ ਆ ਇਹਨਾਂ ਨੂੰ ਅੱਗੇ ਨਾ ਜਾਣ ਦਿੱਤਾ ਜਾਵੇ।
ਬਿਲਕੁਲ ਸੰਗਤ ਜੀ, ਗੱਲਬਾਤ ਦੀ ਸਾਂਝ ਪਈ ਹੈ। ਇਹ ਵੀਰ ਲੋਕ ਸਭਾ ਹਲਕਾ ਫਰੀਦਕੋਟ ਤੋਂ ਨੇ ਤੇ ਇਹਨਾਂ ਦੇ MP ਸਾਹਿਬ ਸਰਦਾਰ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸੇਵਾਵਾਂ ਜਿਹੜੀਆਂ ਹਲਕੇ ਦੇ ਲੋਕਾਂ ਨੂੰ ਦਿੱਤੀਆਂ ਨੇ, ਪਾਣੀ ਦੀਆਂ ਟੈਂਕੀਆਂ, ਗਰਾਊਂਡਾਂ, ਬਹੁਤ ਸਾਰੀਆਂ ਚੀਜ਼ਾਂ, ਜਿੰਮਾਂ ਦਾ ਸਮਾਨ, ਬਹੁਤ ਕੁਝ ਉਹਨਾਂ ਨੇ ਦਿੱਤਾ ਹੈ। ਤੇ ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸਾਂ ਕਿ ਭਾਈ ਸਰਬਜੀਤ ਸਿੰਘ ਖਾਲਸਾ ਬਾਰੇ ਤਾਂ ਕਿਹਾ ਜਾਂਦਾ, ਪਿਛਲੇ ਦਿਨਾਂ ਦੇ ਵਿੱਚ ਬੜਾ ਲੀਡਰਾਂ ਦੇ ਵੱਲੋਂ ਕਿਹਾ ਗਿਆ ਕਿ ਉੱਥੇ ਜਾ ਕੇ ਬੋਲਦੇ ਨਹੀਂ ਹੈਗੇ, ਪਰ ਜਿਹੜੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਪਟੀਸ਼ਨਾਂ ਪਾ ਰਹੇ ਕਿ ਅਸੀਂ ਬੋਲਣਾ ਚਾਹੁੰਦੇ ਹਾਂ, ਉਹਨਾਂ ਦੀ ਜ਼ੁਬਾਨ ਬੰਦ ਕਰਨ ਦੀਆਂ ਕੋਸ਼ਿਸ਼ਾਂ ਸਰਕਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ। ਤੁਸੀਂ ਇਹ ਸਾਰੇ ਸਿਨੈਰੀਓ ਨੂੰ ਕਿੱਦਾਂ ਦੇਖਦੇ ਹੋ? ਤੁਸੀਂ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਇੱਥੇ ਹੋਰ ਵੀ ਸ਼ਖਸੀਅਤਾਂ ਹੈਗੀਆਂ, ਸਭ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਾਂਗੇ।
ਵਾਹਿਗੁਰੂ।